ਚੋਰਾਂ ਦੇ ਨਿਸ਼ਾਨੇ ਤੇ ਹਸਪਤਾਲ, 3 ਦਿਨ ਤਿੰਨ ਚੋਰੀਆਂ, ਪੁਲਿਸ ਕੁੰਭਕਰਨੀ ਨੀਂਦ ਸੁੱਤੀ। ਜੀ ਹਾਂ, ਸਹੀ ਸੁਣਿਆ ਤੁਸੀਂ, ਸਰਹੱਦੀ ਤਹਿਸੀਲ ਅਜਨਾਲਾ ਦਾ ਸਿਵਲ ਹਸਪਤਾਲ ਇਨੀ ਦਿਨੀ ਚੋਰਾਂ ਦੇ ਨਿਸ਼ਾਨੇ ਤੇ ਹੈ। ਚੋਰ ਜਦੋਂ ਚਾਹਣ, ਜਿੱਥੇ ਚਾਹਣ, ਚੋਰੀ ਕਰਕੇ ਫਰਾਰ ਹੋ ਜਾਂਦੇ ਨੇ ਤੇ ਹਸਪਤਾਲ ਪ੍ਰਬੰਧਕ ਆਪਣਾ ਮੱਥਾ ਫੜ ਕੇ ਬਹਿ ਜਾਂਦੇ ਨੇ। ਹੁਣ ਤਾਂ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਉਹਨਾਂ ਹਸਪਤਾਲ ਦੇ ਆਪਰੇਸ਼ਨ ਥੀਏਟਰ ਨੂੰ ਹੀ ਆਪਣਾ ਨਿਸ਼ਾਨਾ ਬਣਾ ਲਿਆ। ਪਹਿਲੇ ਦਿਨ ਚੋਰਾਂ ਨੇ ਓਟੀ ਦਾ ਸ਼ੀਸ਼ਾ ਤੋੜ ਕੇ ਕਾਫੀ ਕੀਮਤੀ ਸਮਾਨ ਚੋਰੀ ਕਰ ਲਿਆ। ਹਸਪਤਾਲ ਪ੍ਰਬੰਧਕਾਂ ਨੇ ਸ਼ੀਸ਼ੇ ਦੀ ਮੁਰੰਮਤ ਕਰਵਾਈ ਤਾਂ ਅਗਲੇ ਦਿਨ ਫਿਰ ਦੂਜੇ ਪਾਸਿਓਂ ਸ਼ੀਸ਼ਾ ਤੋੜ ਕੇ ਮੁੜ ਆਪਰੇਸ਼ਨ ਥੀਏਟਰ ਅੰਦਰੋਂ ਸਮਾਨ ਚੋਰੀ ਕਰ ਲਿਆ। ਤੀਜੇ ਦਿਨ ਚੋਰੀ ਕਰਨ ਸਮੇਂ ਤਾਂ ਚੋਰਾਂ ਨੇ ਹੱਦ ਹੀ ਮੁਕਾ ਦਿੱਤੀ। ਆਪਰੇਸ਼ਨ ਦੌਰਾਨ ਮਰੀਜ਼ ਨੂੰ ਜਿਨ੍ਹਾਂ ਪਾਈਪਾਂ ਰਾਹੀਂ ਆਕਸੀਜਨ ਦਿੱਤੀ ਜਾਂਦੀ ਹੈ, ਚੋਰ ਉਹੀ ਚੋਰੀ ਕਰ ਲੈ ਗਏ। ਹਸਪਤਾਲ ਦੀ ਐਸਐਮਓ ਦਾ ਕਹਿਣਾ ਹੈ ਕਿ ਉਹਨਾਂ ਹਰ ਚੋਰੀ ਦੀ ਸੂਚਨਾ ਪੁਲਿਸ ਨੂੰ ਦਿੱਤੀ ਹੈ, ਪਰ ਕੋਈ ਕਾਰਵਾਈ ਨਹੀਂ ਹੋਈ ਅਤੇ ਨਵਾਂ ਸਾਲ ਸ਼ੁਰੂ ਹੋਣ ਤੋਂ ਲੈ ਕੇ ਹੁਣ ਤੱਕ ਕਰੀਬ 10 ਚੋਰੀਆਂ ਹਸਪਤਾਲ ਵਿੱਚ ਹੋ ਚੁੱਕੀਆਂ ਨੇ। ਉਹਨਾਂ ਖਦਸ਼ਾ ਜ਼ਾਹਰ ਕੀਤਾ ਹੈ ਕਿ ਜਦੋਂ ਦਾ ਹਸਪਤਾਲ ਦੇ ਨਾਲ ਓਟ ਸੈਂਟਰ ਬਣਾਇਆ ਗਿਆ ਹੈ, ਉਦੋਂ ਤੋਂ ਚੋਰੀਆਂ ਵੱਧ ਗਈਆਂ ਨੇ ਤੇ ਉਹਨਾਂ ਨੂੰ ਸ਼ੱਕ ਹੈ ਕਿ ਨਸ਼ੇੜੀਆਂ ਵੱਲੋਂ ਹੀ ਇਹ ਕਾਰਾ ਕੀਤਾ ਜਾ ਰਿਹਾ ਹੈ। ਉਹਨਾਂ ਆਪਣੀ ਪਰੇਸ਼ਾਨੀ ਦੱਸਦਿਆਂ ਕਿਹਾ ਕਿ ਹੁਣ ਜੇ ਕੋਈ ਐਮਰਜੈਂਸੀ ਆਪਰੇਸ਼ਨ ਕਰਨ ਦੀ ਲੋੜ ਪੈ ਜਾਵੇ ਤਾਂ ਉਹ ਕੀ ਕਰਨਗੇ ਅਤੇ ਮਰੀਜ਼ ਦੀ ਜਾਨ ਨੂੰ ਵੀ ਖਤਰਾ ਪੈਦਾ ਹੋ ਸਕਦਾ ਹੈ, ਕਿਉਂਕਿ ਆਪਰੇਸ਼ਨ ਥੀਏਟਰ ਦੀ ਮੁਰੰਮਤ ਕਰਵਾਉਣ ਵਿੱਚ ਹੀ ਕਰੀਬ 10 ਤੋਂ 15 ਦਿਨ ਲੱਗ ਜਾਣਗੇ, ਉਹ ਵੀ ਉਦੋਂ ਜਦੋਂ ਉੱਚ ਅਧਿਕਾਰੀਆਂ ਵੱਲੋਂ ਮੁਰੰਮਤ ਦੀ ਮਨਜ਼ੂਰੀ ਮਿਲੇਗੀ। ਉਹਨਾਂ ਮੰਗ ਕੀਤੀ ਕਿ ਹਸਪਤਾਲ ਵਿੱਚੋਂ ਓਟ ਸੈਂਟਰ ਨੂੰ ਕਿਸੇ ਹੋਰ ਥਾਂ ਤੇ ਤਬਦੀਲ ਕਰ ਦਿੱਤਾ ਜਾਵੇ।
ਇਹ ਜਿਹੜੀਆਂ ਚੋਰੀਆਂ ਹੈਗੀਆਂ, ਇਹ ਸਾਡੇ ਹਸਪੀਟਲ 'ਚ ਜਦੋਂ ਦੀ ਮੇਰੀ ਜੁਆਇਨਿੰਗ ਮਾਰਚ 2024 ਦੀ ਹੈ, ਇਹ ਲਗਾਤਾਰ ਹੀ ਹੋ ਰਹੀਆਂ ਸੀ। 2-3 ਮਹੀਨੇ ਤਾਂ ਬਹੁਤ ਸਾਰੀਆਂ ਹੋਈਆਂ, ਫਿਰ 3-4 ਮਹੀਨੇ ਥੋੜ੍ਹੀ ਕੁ ਮਤਲਬ ਕਿ ਇਹਨਾਂ ਨੂੰ ਕਹਿ ਲਓ ਤੁਸੀਂ ਕਿ ਥੋੜ੍ਹਾ ਘਟੀਆਂ, ਪਰ ਉਹਦੇ ਵਿੱਚ ਵੀ ਇਹ ਨਹੀਂ ਸੀ ਕਿ ਬਿਲਕੁਲ ਬੰਦ। ਵਿੱਚ ਵਿੱਚ ਕਦੀ ਇਹ ਮਤਲਬ ਕੁਛ ਵੀ ਕੋਈ ਬਲਬ ਹੋਏ, ਕੋਈ ਟਿਊਬਲਾਈਟ ਹੋਵੇ, ਕੋਈ ਵੀ ਮਤਲਬ ਕਿ ਜਿਹੜੀ ਵੀ ਚੀਜ਼ ਵਿਕ ਸਕਦੀ ਹੈ, ਜਿਵੇਂ ਕਿ ਲੋਹੇ ਦੀ ਪਾਈਪਾਂ, ਕਾਪਰ ਵਾਇਰਸ ਜਿਹੜੀਆਂ ਏਸੀ ਦੀਆਂ ਹੁੰਦੀਆਂ, ਜਿਹੜੇ ਸਪਲਿਟ ਏਸੀਜ਼ ਹੁੰਦੇ ਆ, ਉਹਨਾਂ ਦੀ ਕਾਪਰ ਵਾਇਰਸ, ਹਰ ਰੋਜ਼ ਹੀ ਮਤਲਬ ਉਹ ਹਸਪੀਟਲ 'ਚੋਂ ਕੁਛ ਨਾ ਕੁਛ ਚੁੱਕ ਕੇ ਲੈ ਕੇ ਜਾਂਦੇ ਹੈ। ਲਗਾਤਾਰ ਅੱਜ ਇਹ ਤੀਸਰੀ ਚੋਰੀ, ਤੀਸਰੀ ਜਾਂ ਚੌਥੀ ਚੋਰੀ ਹੈ ਜਿਹੜੇ ਸਾਡੇ ਓਟੀ ਚੋਰੀ ਹੈ, ਔਰ ਸਾਰੀਆਂ ਆਕਸੀਜਨ ਪਾਈਪਾਂ ਉਹਨਾਂ ਨੇ ਲਾਹ ਲਈਆਂ ਅਤੇ ਉਹਦੇ ਕਾਰਨ ਸਾਡਾ ਜਿਹੜਾ ਹੁਣ ਆਪਰੇਸ਼ਨ ਹੈ, ਉਹ ਆਕਸੀਜਨ ਪਾਈਪਾਂ ਲੱਥਣ ਨਾਲ ਉਹ ਬੰਦ ਹੋ ਗਏ ਆ। ਪਾਈਪਾਂ ਉਹ ਆਰਡੀਨਰੀ ਪਾਈਪਾਂ ਨਹੀਂ ਹੁੰਦੀਆਂ, ਉਹਨਾਂ ਨੂੰ ਜੇ ਕੱਟੀਆਂ ਗਈਆਂ ਤਾਂ ਉਹਨਾਂ ਨੂੰ ਸਾਨੂੰ ਰਿਪਲੇਸ ਕਰਾਉਣ ਵਿੱਚ, ਉਹਨਾਂ ਨੂੰ ਮੰਗਵਾਉਣ ਵਿੱਚ, ਕਰਨ ਵਿੱਚ, ਸਾਰੀ ਰਿਪੇਅਰ ਵਿੱਚ ਹਫ਼ਤਾ 10 ਦਿਨ ਲੰਘ ਜਾਣੇ ਹੈ। ਹੁਣ ਉਸ ਦਿਨ ਤਾਂ ਉਸ ਤੱਕ ਦੇਖੋ ਕਿੰਨੀ ਮਰੀਜ਼ਾਂ ਲਈ ਕਿੰਨੀ ਕਿੰਨੀ ਕੁ ਜ਼ਿਆਦਾ ਮੁਸ਼ਕਿਲ ਹੈ।
ਚੋਰੀਆਂ ਦਾ ਮੇਨ ਕਾਰਨ ਹੈ ਜਿਹੜਾ ਸਾਡਾ ਓਟ ਸੈਂਟਰ ਹੈ ਅੰਦਰ, ਉਹ ਸਾਰਾ ਦਿਨ ਇੱਥੇ ਜਿਹੜੇ ਐਡਿਕਟਸ ਨੇ ਉਹ ਘੁੰਮਦੇ ਰਹਿੰਦੇ ਹੈ, ਸਾਰਾ ਦਿਨ ਦੇਖ ਲੈਂਦੇ ਆ ਕਿੱਥੋਂ ਅਸੈਸ ਈਜ਼ੀ ਹੋਣਾ, ਉੱਧਰੋਂ ਦੀ ਉਹ ਚੜ੍ਹ ਜਾਂਦੇ ਹੈ। ਅਤੇ ਸਾਡੀ ਸਰਕਾਰ ਅੱਗੇ ਵੀ ਇਹੀ ਮੰਗ ਹੈਗੀ, ਅਸੀਂ ਮੰਤਰੀ ਸਾਹਿਬ ਅੱਗੇ ਵੀ ਉਹੀ ਡਿਮਾਂਡ ਰੱਖੀ ਸੀ ਉਸ ਦਿਨ ਕਿ ਕਿਰਪਾ ਕਰਕੇ ਅਜਨਾਲੇ ਦੇ ਵਿੱਚ ਕੋਈ ਹੋਰ ਜਗ੍ਹਾ ਲੱਭੀ ਜਾਵੇ ਤਾਂ ਕਿ ਓਟ ਸੈਂਟਰ ਜਲਦ ਤੋਂ ਜਲਦ ਇੱਥੋਂ ਸ਼ਿਫਟ ਕੀਤਾ ਜਾਵੇ।
ਹਸਪਤਾਲ ਵਿੱਚ ਲਗਾਤਾਰ ਹੁੰਦੀਆਂ ਚੋਰੀਆਂ ਦੀ ਜਾਂਚ ਕਰਨ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਇਹਨਾਂ ਚੋਰੀਆਂ ਨੂੰ ਲੈ ਕੇ ਆਪਣਾ ਵੀ ਤਰਕ ਦਿੱਤਾ। ਉਹਨਾਂ ਹਸਪਤਾਲ ਵਿੱਚ ਹੁੰਦੀਆਂ ਚੋਰੀਆਂ ਲਈ ਪ੍ਰਬੰਧਕਾਂ ਨੂੰ ਹੀ ਜ਼ਿੰਮੇਵਾਰ ਠਹਿਰਾਉਂਦਿਆਂ ਕਿਹਾ ਕਿ ਹਸਪਤਾਲ ਵਿੱਚ ਕੋਈ ਵੀ ਸੁਰੱਖਿਆ ਮੁਲਾਜ਼ਮ ਨਹੀਂ ਹੈ, ਜਿਸ ਕਾਰਨ ਚੋਰੀਆਂ ਹੋ ਰਹੀਆਂ ਨੇ। ਸੋ ਲੋਕਾਂ ਦੀ ਸੁਰੱਖਿਆ ਦਾ ਦਾਅਵਾ ਕਰਨ ਵਾਲੀ ਪੁਲਿਸ ਦਾ ਜ਼ਰਾ ਤੁਸੀਂ ਇਹ ਤਰਕ ਵੀ ਸੁਣੋ।
ਇਹ ਤਾਂ ਬਹੁਤ ਮਾੜੀ ਗੱਲ ਆ ਜੀ। ਇਹ ਤੇ ਅਸਲ 'ਚ ਚੌਂਕੀਦਾਰ ਇੱਥੇ ਨਾ ਚੌਂਕੀਦਾਰ ਕੋਈ ਸਿਕਿਉਰਿਟੀ ਗਾਰਡ ਰੱਖਣੇ ਚਾਹੀਦੇ ਆ ਤਾਂ ਕਿ ਇਹਨਾਂ ਦੀ ਕੋਈ ਹਿਫਾਜ਼ਤ ਹੋ ਸਕੇ। ਇੱਥੇ ਬਿਲਕੁਲ ਬੰਦ ਰਹਿੰਦਾ ਕੰਮ, ਇੱਥੇ ਕੋਈ ਉੱਤੇ ਨਾ ਡਾਕਟਰ ਆ ਨਾ ਨਰਸ ਵਾਲੇ ਹੁੰਦੇ ਆ, ਜਦੋਂ ਇਹ ਬਿਲਕੁਲ ਬੰਦ ਹੁੰਦੇ ਆ। ਅਮਲੀ ਅਮਲੀ ਫਿਰਦੇ ਨੇ ਜਿਹੜੇ ਸਵੇਰੇ ਗੋਲੀਆਂ ਗਾਲੀਆਂ ਇੱਥੇ ਲੈਂਦੇ, ਮੇਰੇ ਹਿਸਾਬ ਨਾਲ ਉਹਨਾਂ ਦਾ ਕੰਮ ਹੋ ਸਕਦਾ ਹੈ। ਪੁਲਿਸ ਕਾਰਵਾਈ ਜੀ ਆਏ ਮੌਕੇ 'ਤੇ ਆਏ, ਮੌਕਾ ਮੌਕਾ ਦੇਖਿਆ ਜੀ, ਸਾਰਿਆਂ ਕੁਝ ਕੋਸ਼ਿਸ਼ ਕਰਦੇ ਆ ਜਿਹੜੇ ਮਾੜੇ ਚੰਗੇ ਬੰਦੇ ਆ ਜਿਹੜੇ ਆਪਣੇ ਉਹਨਾਂ ਨੂੰ ਲਿਆ ਕੇ ਕੋਸ਼ਿਸ਼ ਕਰਦੇ ਉਹਨਾਂ ਤੋਂ। ਚਲੋ ਜੀ, ਅਸੀਂ ਉੱਚ ਅਫਸਰ ਤੱਕ ਗੱਲ ਪਹੁੰਚਾ ਦਾਂਗੇ ਜੀ, ਇਹ ਵੀ ਪਹੁੰਚਾ ਦਾਂਗੇ ਉੱਚ ਅਫਸਰ ਨੂੰ, ਦੱਸ ਦਾਂਗੇ ਵੀ ਉਹ ਮੈਡੀਕਲ ਗਰੁੱਪ ਵਾਲੇ ਇਹ ਕਹਿ ਰਹੇ ਆ, ਜੋ ਕਰਨਗੇ ਉਹਨਾਂ ਮੁਤਾਬਕ ਹੋ ਜਾਊਗਾ ਇਹ ਕੰਮ।
ਸੋ ਬਹੁਤ ਹੀ ਹੈਰਾਨੀ ਵਾਲੀ ਗੱਲ ਹੈ ਕਿ ਚੋਰਾਂ ਵੱਲੋਂ ਹਸਪਤਾਲ ਵਿੱਚ ਲਗਾਤਾਰ ਚੋਰੀਆਂ ਕੀਤੀਆਂ ਜਾ ਰਹੀਆਂ ਹੋਣ ਦੇ ਬਾਵਜੂਦ ਵੀ ਪੁਲਿਸ ਇਹੋ ਜਿਹੇ ਤਰਕ ਦੇ ਰਹੀ ਹੈ। ਤਾਂ ਤੁਸੀਂ ਸਮਝ ਹੀ ਸਕਦੇ ਹੋ ਕਿ ਸੂਬੇ ਵਿੱਚ ਕਾਨੂੰਨ ਵਿਵਸਥਾ ਦੇ ਕੀ ਹਾਲ ਬਣ ਚੁੱਕੇ ਨੇ ਤੇ ਪੁਲਿਸ ਅਫਸਰ ਦੀ ਨਸੀਹਤ ਤਾਂ ਇਹੀ ਅਰਥ ਕੱਢਿਆ ਜਾ ਸਕਦਾ ਹੈ ਕਿ ਹੁਣ ਲੋਕ ਆਪਣੀ ਜਾਨ ਮਾਲ ਦੀ ਆਪ ਹੀ ਰਾਖੀ ਕਰਨ ਤੇ ਪੁਲਿਸ ਤੋਂ ਆਪਣੀ ਸੁਰੱਖਿਆ ਦੀ ਆਸ ਛੱਡ ਦੇਣ। ਅਜਨਾਲਾ ਤੋਂ ਵਰਿੰਦਰ ਸ਼ਰਮਾ ਦੀ ਰਿਪੋਰਟ, PTC news.